ਕਿੰਨਾ ਜੀ ਤੁਹਾਨੂੰ ਹਾਂ ਮੇਰਾ ਨਾਮ ਆਸਟਰ ਮੰਗਲ ਸਿੰਘ ਅੱਜ ਜਿਹਨਾਂ ਜਿਹੜੇ ਪੂਰੇ ਹੋਏ ਆ ਮਾਤਾ ਜੀ ਕਿ ਰਾਸੇ ਇਹਨਾਂ ਦਾ ਤੁਹਾਡਾ ਕੀ ਰਿਸ਼ਤਾ ਹੈ ਹਾਂਜੀ ਇਹਨਾਂ ਦਾ ਨਾਮ ਇੰਦਰੋ ਬਾਈ ਇਹ ਸਾਡੇ ਦਾਦੀ ਜੀ ਸੀ ਜੀ ਹਾਂਜੀ ਕਿੰਨੇ ਸਾਲ ਦੇ ਇਹ ਲਗਭਗ 118 20 ਦੇ ਕਰੀਬ ਥੋੜਾ ਦੱਸੋਗੇ ਮਾਤਾ ਜੀ ਬਾਰੇ ਜਾਨ ਬਦੋਂ ਦਾ ਇੱਕ ਤੋਂ ਦਾ ਜਨਮ ਸੀ ਕਿਥੋਂ ਦਾ ਪਿੱਛੋਂ ਪਾਕਿਸਤਾਨ ਦਾ ਜਨਮ ਸੀ ਇਹਨਾਂ ਦਾ ਜੀ ਮੇਰੇ ਡੈਡੀ ਦੱਸਦੇ ਹੁੰਦੇ ਸੀ ਪਿੱਛੇ ਇਹਨਾਂ ਪਾਕਿਸਤਾਨ ਸਾਡੇ ਉੱਥੇ ਨਰੋਲ ਰਾਏ ਸਿਕ ਪਿੰਡ ਸੀ ਨੋ ਇਹਨਾਂ ਦਾ ਜਰਾਇਮ ਪੇਸ਼ਾ ਵੀ ਲੱਗਿਆ ਸੀ ਇਹ ਉੱਥੇ ਮਤਲਬ ਉਸੇ ਮੈਰਿਟ ਸੀ ਤੇ ਜਦੋਂ 1947 ਵੰਡ ਤੋਂ ਬਾਅਦ ਭਾਰਤ ਆਏ ਅਸੀਂ ਪੰਜਾਬ ਆਏ ਆ ਤਾਂ ਇਹਨਾਂ ਦੇ ਨਾਲ ਸਾਡੀ ਵੱਡੀ ਪਵਾਜੀ ਲਗਭਗ 16 ਸਾਲ ਦੇ ਸੀ ਉਹ ਨਾਲ ਸੀ ਤਾਂ ਇੱਕ ਬੜੇ ਵੱਡੇ ਕਾਫਲੇ ਦੇ ਤੌਰ ਤੇ ਅਸੀਂ ਪੰਜਾਬ ਆਏ ਸੀ ਉੱਥੇ ਹਾਂ 47 ਦੀ ਵੰਡ ਦਾ ਸਮਾਂ ਮਤਾ ਹੀ ਨੇ ਵੇਖਿਆ ਸੀ ਨਹੀਂ ਕਾ ਪੂਰੇ ਵਹਿ ਸੀ ਮੈਰਿਟ ਸੀ ਕੁਝ ਨਹੀਂ ਕੋਈ ਗੱਲਾਂ ਤੁਹਾਨੂੰ ਹਾਂਜੀ ਪੂਰੀਆਂ ਪੂਰੀਆਂ ਗੱਲਾਂ ਪਾਕਿਸਤਾਨ ਦੇ ਕਿਵੇਂ ਸਾਡੇ ਪਿੱਛੇ ਜਾ ਕੇ ਸਾਡੇ ਇਹਨਾਂ ਦੇ ਡੇਢ ਹੀ ਲੱਗੇ ਉਹ ਪਿੰਡ ਦੇ ਨੰਬਰਦਾਰ ਸੀ ਸਹਬੇ ਕਾ ਪਿੰਡ ਸਭ ਤੋਂ ਵੱਡਾ ਪਿੰਡ ਸੀ ਨੌ ਪਿੰਡਾਂ ਚ ਜਰਹਿਮ ਪੇਸ਼ਾ ਲੱਗਿਆ ਉੱਥੇ ਜਦੋਂ ਅੰਗਰੇਜ਼ਾਂ ਨੇ ਜਰਹਿਮ ਪੇਸ਼ਾ ਲਾਇਆ ਤਾਂ ਉਹ ਸਾਰੀਆਂ ਗੱਲਾਂ ਦੱਸਦੇ ਸੀ ਫਿਰ ਜਿਵੇਂ ਅਸੀਂ ਵੰਡ ਤੋਂ ਬਾਅਦ ਜਿਵੇਂ ਲੁੱਟਾਂ ਖੋਹਾਂ ਜਾਂ ਕਤਲੋ ਕਤਲੇ ਆਮ ਹੋਇਆ ਤਾਂ ਇਹ ਨੌ ਪਿੰਡ ਜਿਹੜੇ ਹੈਗੇ ਸੀ ਇੱਕ ਕਾਫਲੇ ਦੇ ਰੂਪ ਵਿੱਚ ਆਏ ਸੀ ਜਿਵੇਂ ਇੱਕ ਵੱਡਾ ਕਾਫਲਾ ਕਾਫਲੇ ਦੇ ਆਲੇ ਦੁਆਲੇ ਘੋੜਿਆਂ ਦੇ ਜਿਹੜੇ ਸੁਰੱਖਿਆ ਉਹ ਸਾਰਾ ਕੰਮ ਸਾਰੀਆਂ ਗੱਲਾਂ ਦੱਸਦੇ ਸੀ ਸਾਡੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਭਾਜੀ ਸੁਣ ਕੇ ਉਹਨਾਂ ਦੀ ਉਮਰ ਕਿੰਨੀ ਹੋਈ ਸੀ ਹਾਂ ਲਗਭਗ 118-20 ਸਾਲ ਤੋਂ ਕਹਿੰਦੇ ਨੇ ਮਾਤਾ ਜੀ ਨੇ ਕੋਈ ਅੰਤਮ ਇੱਛਾ ਉਹਦੀ ਜ਼ਾਹਰ ਕੀਤੀ ਸੀ ਕਿ ਇਹ ਰਿਵਾਜ ਹੈਗਾ ਹਾਂ ਨਹੀਂ ਇਹਨਾਂ ਇੱਛਾ ਜ਼ਾਹਰ ਕੀਤੀ ਸੀ ਕਿ ਜਦੋਂ ਮੈਂ ਪੁੱਤ ਜਾਵਾਂ ਤਾਂ ਮੈਨੂੰ ਪੂਰੇ ਵਾਜੇਗਾ ਜਾਂ ਨਾ ਤੋੜਿਆ ਜਾਵੇ ਮੈਂ ਪੂਰਾ ਆਪ ਦਾ ਜਿਹੜਾ ਹੈਗਾ ਪਰਿਵਾਰ ਜਿਹੜਾ ਦੇਖ ਚੁੱਕਿਆ ਸਾਰੇ ਖੁਸ਼ ਨੇ ਸਾਰੇ ਹੈਗੇ ਵੀ ਖੁਸ਼ ਨੇ ਆਪਣੇ ਆਪਣੇ ਕੰਮ ਤੇ ਲੱਗੇ ਹੋਏ ਨੇ ਤਾਂ ਜਿਹੜੀ ਸਾਡੇ ਪੂਆ ਨੇ ਉਹਨਾਂ ਦੇ ਬੱਚੇ ਅਗਾ ਜਿਹੜੇ ਸਾਡੇ ਚਾਚੇ ਤਾਏ ਬੱਚੇ ਸਾਰੇ ਆਪਣੇ ਆਪਣੇ ਕੰਮ ਕਾਰ ਕਰ ਲੱਗੇ ਆਏ ਨੇ ਤੇ ਬੜੇ ਦਾਦੀ ਜੀ ਖੁਸ਼ ਸੀ ਕਿੰਨੇ ਜਿਹੜਾ ਹੈਗਾ ਮੈਂਬਰ ਰਹੇਗੇ ਆ ਟੋਟਲ ਪਰਿਵਾਰ ਦੇ ਜੇ ਗੱਲ ਕੀਤੀ ਜਾਵੇ ਹਾਂ ਜੀ ਅਸੀਂ ਦਾਦੇ ਦੇ ਪਰਿਵਾਰ ਦੀ ਗੱਲ ਕੀਤੀ ਪਹਿਲਾਂ ਆਪਾਂ ਗੱਲ ਕਰ ਚੁੱਕੇ ਆ 200 ਤੇ ਪੂਆ ਦੇ ਪਰਿਵਾਰ ਦੀ ਗੱਲ ਕਰੀ ਤਾਂ ਫਿਰ ਤਾਂ ਕਾਫੀ ਲਗਭਗ ਲੰਬਾਈ ਹੋਵੇ ਲੰਬਾ ਹੋਵੇ ਯਾਰ ਤਾਜਾ ਕਿੰਨੇ ਆ ਤਾਜਾ ਜੇ ਫਿਰ ਆਪਾਂ ਜੇ ਉਧਰ ਦੀ ਗੱਲ ਕਰੀ ਤਾਂ ਪੂਆ ਦੇ ਪੋਤਰੇ ਪੋਤਰੀਆਂ ਫਿਰ ਤਾਂ ਲੰਬਾ ਹੋ ਜਾਂਦਾ ਲਗਭਗ 7-800 ਹਜ਼ਾਰ ਵੀ ਹੋ ਸਕਦਾ ਇਹਦਾ ਲੰਮਾ ਪਰਿਵਾਰ ਹੈ ਇਹਦਾ ਲੰਮਾ ਪਰਿਵਾਰ ਵਧੀਆ ਉਮਰ ਭੋਕੇਗੇ ਵਧੀਆ ਉਮਰ ਭੋਕੇ ਬਹੁਤ ਖੁਸ਼ ਹੋ ਕੇ ਗਿਆ ਲਾਸਟ ਲਾਸਟ ਤੱਕ ਬੜੇ ਵਧੀਆ ਆਪਦੀ ਤੁਰਦੇ ਫਿਰਦੇ ਅੱਛਾ ਤੁਰਦੇ ਫਿਰਦੇ ਬਿਲਕੁਲ ਕੋਈ ਇੱਕ ਗੋਲੀ ਇਹ ਉਹਨਾਂ ਨੇ ਆਪਦੀ ਅੰਤਮ ਇੱਛਾ ਜ਼ਾਹਰ ਕੀਤੀ ਸੀ ਮੈਨੂੰ ਇਦਾਂ ਵਿਦਾਇਗੀ ਹਾਂ ਮੈਨੂੰ ਇਦਾਂ ਵਿਦਾਇਗੀ ਕੀਤੀ ਜਾਵੇ ਤਾਂ ਸਾਡਾ ਫਰਜ਼ ਵੀ ਬਣਦਾ ਹੈ ਕਿਉਂਕਿ ਸਾਡੇ ਦਾਦੀ ਜੀ ਸਾਨੂੰ ਬਹੁਤ ਪਿਆਰ ਕਰਦੇ ਛੋਟੇ ਹੁੰਦੇ ਤਾਂ ਸਾਨੂੰ ਪਾਲਿਆ ਪੋਸਿਆ ਨਾ ਤਾਂ ਸਾਨੂੰ ਬੜੀ ਹਰ ਜਗ੍ਹਾ ਤੇ ਸਾਨੂੰ ਇਨਾ ਮਤਲਬ ਕਹਿਦੀ ਕੀਤਾ ਵੀ ਇੱਥੇ ਪੁੱਤ ਇੰਜ ਕਰਨਾ ਇੱਥੇ ਇੰਜ ਕਰਨਾ ਤਾਂ ਬਹੁਤ ਮੋਹ ਪਿਆਰ ਰੱਖਦੇ ਸਨ ਅੱਜ ਗੰਮ ਹੈ ਕਿ ਖੁਸ਼ੀ ਹੈ ਹਾਂ ਵੇਖੋ ਭਾਜੀ ਗੰਮ ਤਾਂ ਜਦੋਂ ਕੋਈ ਤੁਰਦਾ ਪਰਿਵਾਰ ਦਾ ਮੈਂਬਰ ਜਾਂਦਾ ਗੰਮ ਤਾਂ ਹੁੰਦਾ ਹੀ ਹੈ ਪਰ ਖੁਸ਼ੀ ਇਸ ਗੱਲ ਦੀ ਹੈ ਵੀ ਇੰਨੀ ਵੱਡੀ ਉਮਰ ਹੰਢਾ ਕੇ ਹੈਲਦੀ ਹੋ ਕੇ ਸਿਹਤਮੰਦ ਸੀ ਤਾਂ ਨਿਰੋਗ ਸੀ ਹਾਂ ਨਿਰੋਗ ਸੀ ਦੋਨੇ ਚੀਜ਼ਾਂ ਰਲੀਆਂ ਗੰਮ ਵੀ ਹੈਗਾ ਤੇ ਖੁਸ਼ੀ ਗੰਮ ਵੀ ਹੈ ਖੁਸ਼ੀ ਕੀ ਨਾਮ ਤੁਹਾਡਾ ਮੇਰਾ ਨਾਮ ਮਾਸਟਰ ਮੰਗਲ ਸਿੰਘ ਬਾਇਆ ਮਾਸਟਰ ਹਾਂਜੀ ਮੈਂ ਟੀਚਰ ਮੈਨੂੰ 25 ਸਾਲ ਹੋ ਗਏ ਜੋਬ ਇਸ ਹੈਨ ਤ ਬੜੇ ਖੁਸ਼ ਹੁੰਦੇ ਸੀ ਬੜੇ ਜਦੋਂ ਮਿਲਣਾ ਜਾ ਕੇ ਤਾਂ ਬਹੁਤ ਹੀ ਖੁਸ਼ ਹੁੰਦੇ ਸੀ ਉਹ ਇੰਨਾ ਕਹਿੰਦੇ ਸੀ ਵੀ ਚਲੋ ਅੱਜ ਤੁਹਾਡੇ ਭਰਾ ਹੈਗੇ ਨੇ ਕੱਲ ਮਿਲ ਕੇ ਰੱfte ਸੀ ਰਹੀਦੇ ਰਲ ਮਿਲ ਕੇ ਐ ਹੋਜੀ ਕੋਈ ਗੱਲ ਹੀ ਨਹੀਂ ਸਾਡੇ ਚ ਕਦੇ ਅ ਕੋਈ ਠੀਕ ਹੈ ਥੈਂਕ ਯੂ ਆਲ ਜਿੱਤੇ ਇੰਨੀ ਉਮਰ ਕੋਈ ਬਤੀਤ ਕਰਕੇ ਇਸ ਜਹਾਨ ਨੂੰ ਗਿਆ ਉਹ ਵੀ ਨਿਰੋਗ ਔਰ ਖਾਸ ਕਰਕੇ ਅੱਜ ਇੰਨਾ ਮਤਲਬ ਕਿ ਪਿੰਡ ਵਾਸੀਆਂ ਨੇ ਉਹਨਾਂ ਨੂੰ ਵਿਦਾਈ ਦਿੱਤੀ ਹੈ ਖੁਸ਼ੀ ਨਾਲ ਸਰ ਇਹ ਦਾ ਮੈਂ ਇੱਕ ਡਾਕਟਰ ਹਾਂ ਪਈ ਮੈਨੂੰ ਲੱਗਦਾ ਵੀ ਹਜ ਤੱਕ ਦੇ ਗੋਲੀ ਲੈਣ ਵਿੱਚ ਆਏ ਹੋ ਅੱਛਾ ਤੁਰਦੇ ਫਿਰਦੇ ਹਾਸਮੁਖ ਚਿਹਰਾ ਕਿਸੇ ਨੂੰ ਖੁੱਤ ਤੋਸਵਾ ਜੋ ਵੀ ਆਉਂਦੇ ਆ ਪੁੱਤ ਮੇਰਾ ਧੀ ਸਾਰਿਆਂ ਨੂੰ ਵੱਡੇ ਆ ਸਾਰਿਆਂ ਨੂੰ ਕਦੇ ਵੀ ਆਏ ਜੋ ਉਹਨਾਂ ਤੇ ਬਹੁਤੇ ਕੋਈ ਸ਼ਿਕਰ ਨਹੀਂ ਆਈ ਪੁੱਤਰਾ ਧੀਆਂ ਵਾਰੇ ਹਾਲੇ ਕੇ ਪੁੱਤਰ ਤੁਰ ਗਏ ਫਿਰ ਵੀ ਕਹਿੰਦੇ ਜੋ ਮਾਲਕ ਦਾ ਰਾਜਾ ਹੈ ਬਾਕੀ ਮਾਸਟਰ ਜੀ ਨਿਦਾਨ ਦਿੰਦਾ ਤੁਹਾਨੂੰ ਵੀ ਸਾਰਾ ਕੁਝ ਵੀ ਐਦੋ ਮੈਂ ਤਾਂ ਕਹਿੰਦਾ ਵੀ ਪਤਾ ਨਹੀਂ ਇਹ ਐਨੀ ਜੇਕਰ ਸਾਡੇ ਏਰੀਆ ਦੇ ਵਿੱਚ ਐਨੀ ਕਿਤੇ ਸਾਨੂੰ ਆਗਾ ਆਪਣੀ ਅਜੇ ਜਿਹੜੀ ਜਨਰੇਸ਼ਨ ਹੈ ਇਹ ਨਸ਼ੇ ਪੱਤੇ ਤੋਂ ਬਚੇ ਅਸੀਂ ਗਿਣਦੇ ਹਾਂ ਸਾਡੇ ਪਿੰਡ ਚ ਇੱਕ ਦੋ ਜਿਹੜੇ ਪੁਰਾਣੇ ਅਜੇ ਤੱਕ ਬੈਠੇ ਐ ਆਗਾ ਸਾਰੇ ਅਸੀਂ ਜਿਹੜੀ ਯੰਗ ਜਨਰੇਸ਼ਨ ਹੈ ਨਸ਼ਿਆਂ ਵਿੱਚ ਪਾ ਕੇ ਪਤਾ ਨਹੀਂ ਕੀ ਬਣੇਗਾ ਆਗਾ ਤਾਂ ਐਨੀ ਸਮੇਂ ਚ ਤਾਂ ਵੈਸੇ ਹੀ ਐਨੀ ਉਮਰ ਨਹੀਂ ਰਹੇਗੀ ਨਾ ਨਾ ਜੀ ਸਰ ਕੁਝ ਨਹੀਂ ਰਿਹਾ ਕੁਝ ਨਹੀਂ ਰਿਹਾ ਬਸ ਬੋਨਸ ਕਿਨਾਂ ਲਾਪੈਂਦਾ ਹਾਂ ਹਾਂ ਬੋਨਸ ਬੋਨਸ ਜੀ ਹਰੇ ਅੱਜਕੱਲ ਮੈਂ ਕਹਾਂਗਾ ਬੱਚਿਆਂ ਨੂੰ ਇੱਕ ਦਿਆਂਗਾ ਕਿ ਜਦ ਬੱਚਿਆਂ ਨੂੰ ਕੁਰਕਰੀਆਂ ਵਗੈਰਾ ਤੋਂ ਬਚਾਓ ਕੁਰਕਰੇ ਜਿਹੜੇ ਵੀ ਆ ਪੈਕਟ ਵਾਲੀਆਂ ਚੀਜ਼ਾਂ ਨੇ ਇਹ ਨਾ ਖਾਣ ਦਿਓ ਚਾਹੇ ਕੋਈ ਆਪਣਾ ਰੀਅਲ ਜੂਸ ਨੇ ਜੋ ਵੀ ਹੈਗਾ ਹੈ ਮਨਾਈ ਦਾ ਖਾਣ ਪੀਣ ਦਾ ਸੀ ਸਦਾ ਬਿਲਕੁਲ ਸਦਾ ਆਮ ਘਰ ਦੀ ਰੋਟੀ ਇਹ ਤਾਂ ਪਹਿਲੇ ਚੱਕੀ ਤੇ ਪੀ ਕੇ ਚੱਲਦੀ ਸੀ ਚੱਕੀ ਵੀ ਆਟਾ ਵੀ ਘਰੇ ਬਣਾਉਂਦੇ ਐਨੀ ਤਾਕਤ ਹਾਂਜੀ ਆਟਾ ਵੀ ਘਰੇ ਦੁੱਧ ਕਰੇ ਰੜਕਣਾ ਇਹ ਤਾਂ ਮਦਾਨੀਆਂ ਵੀ ਨਹੀਂ ਲੈਂਦੇ ਸੀ ਐਨੇ ਤੇ ਇੰਨੇ ਕਰਨ ਤੇ ਬਾਅਦ ਜੋ ਇੰਨੀ ਉਮਰ ਲਈ ਮਿਲੀ ਹੈ ਉਹੀ ਰਾਜ ਸੀ ਨਾ ਉਹੀ ਰਾਜ ਸੀ ਜੋ ਪਾਕਿਸਤਾਨ ਤੋਂ ਚਲਦੇ ਆਏ ਆ ਉਹੀ ਰਾਜ ਮਾਲਕ ਦਇਆ ਕਰੇ ਸਾਰਿਆਂ ਨੂੰ ਦੇਵੇ ਕਬਾਇ ਤੇ ਇਹਦੀ ਸਮਤ ਬਣੇ ਸਾਰੇ ਲੋਕ ਇੰਨੀ ਉਮਰ ਭੋ ਕੇ ਜਾਣ ਨਸ਼ੇ ਪੱਤੇ ਤੋਂ ਬਚੋ ਸਾਰਿਆਂ ਨੂੰ ਕਹਿੰਨੇ ਆ ਵੀ ਨਸ਼ੇ ਪੱਤੇ ਤੋਂ ਬਚਿਓ ਸਾਰੀ ਜਨਰੇਸ਼ਨ ਨਸ਼ੇ ਪੱਤੇ ਤੋਂ ਬਚੀ ਕਿਹਾ ਡਾਕਟਰ ओमप्रकाश जी ਥੈਂਕ ਯੂ ਹੰਬਲਵੀਰ ਸਿੰਘ ਜੀ ਰਾਜਸਥਾਨ ਰਾਜ ਕਿਹਨਾ ਚਾਹੋਗੇ ਰਾਜਸਥਾਨ ਤੋਂ ਆਏ ਆ ਜੀ ਅੱਛਾ ਇਹਨਾਂ ਦੀ ਗੁੱਡੀ ਮੇਰੇ ਵਿਆਹ ਹੀ ਹੋਈ ਥੀ ਤੇ ਮਤਲਬ ਪਹਿਲਾ ਇਹ ਰਿਸ਼ਤਾ ਨਹੀਂ ਕਰਨੀ ਸੀ ਵੀ ਦੂਰ ਹੈ ਰਾਜਸਥਾਨ ਚ ਪਾਣੀ ਹੈ ਨਹੀਂ ਕੁਛ ਨਹੀਂ ਉੱਥੇ ਹੁਣ ਜਾਂਦੇ ਆ ਤਾਂ ਬੜੇ ਖੁਸ਼ ਹੁੰਦੇ ਸੀ ਕਿ ਮੇਰੀ ਕੁੜੀ ਇਹ ਸਭ ਤੋਂ ਸੂਹੀ ਹੈ ਤੇ ਨਾ ਸਾਡੇ ਪੇ ਕਰਜ ਨਸ਼ਾ ਹੈ ਨਹੀਂ ਪੱਤਾ ਨਹੀਂ ਕੋਈ ਵੀ ਅਸੀਂ ਆਦੇ ਮੈਂਬਰ ਹਾਂ ਹੁਣ ਮੇਰੀ ਗੁੱਡੀਆਂ ਆਈ ਹੈ 25 ਵੀ ਹੈ ਸਾਰੇ ਨਸ਼ੇ ਪੱਤੇ ਤੋਂ ਮੁਕਤ ਹੈ ਸਾਨੂੰ ਬੜਾ ਪਿਆਰ ਕਰਦੀ ਸੀ ਵੀ 25 ਦਿਨ ਮੈਂ ਪਹਿਲਾ ਆਇਆ ਸੀਗਾ ਤਾਂ ਮੈਨੂੰ ਕਹਿੰਦੀ ਬਲਵੇਸ ਹੈ ਕਿ ਠੰਡੇ ਨੇ ਮੇਰੇ ਕੋਲ ਵਹਜਾ ਹੂੰ ਕਹਿੰਦੀ ਮੈਂ ਨਾ ਆਪਣੇ ਘਰੇ ਜਾਣਾ ਹੈ ਮੈਨੂੰ ਲੇਟ ਹੋਈ ਜਾਂਦੀ ਹੈ ਹੂੰ ਤੇ ਕਿੰਨੀਆਂ ਵਾਰੀ ਕਿਹਾ ਸੀ ਕਿ ਮੈਂ ਅਰੇ ਘਰ ਜਾਣਾ ਤੇ ਮੈਂ ਲੇਟ ਹੋਈ ਚੰਗੀ। ਵੇਖੋ ਜੀ ਬਹੁਤ ਵਧੀਆ ਸੀ ਪਿਆਰ ਬਹੁਤ ਕਰਦੇ ਸੀ ਸਾਨੂੰ ਸਾਰਿਆਂ ਨੂੰ। ਇਹ ਉਹਨਾਂ ਦੀ ਕੁੜੀਆਂ ਸੀ ਸੱਤ ਤਿੰਨ ਮੇਰੇ ਘਰ ਦੇ ਤੋਂ ਵੱਡੀਆਂ ਸੀ ਤੇ ਨਹੀਂ ਛੋਟੀਆਂ ਸੀ ਗਿਆ। ਤੇ ਉਹ ਸਾਰੀ ਮਿਲ ਕੇ ਆਂਦੀ ਸੀ ਤਾਂ ਮਉਣ ਦੀ ਤਮੰਨਾ ਸੀ ਕੁੜੀਆਂ ਦੇ ਵਿਆਹ ਤੇ ਜਾ ਕੇ ਆਈ ਐ। ਤੇ ਬੜੀ ਖੁਸ਼ ਹੋਈ ਐ। ਚਲਦੇ ਫਿਰਦੇ ਸੀ ਬਿਲਕੁਲ ਚਲਦੇ ਫਿਰਦੇ ਸੀ। ਆ ਮੈਂ 10 ਮਹੀਨਾ 20 ਦਿਨ ਤਾਂ ਥੋੜਾ ਕੰਨਾ ਹੁੰਦਾ ਹੀ ਆ ਬੇ। ਬਾਕੀ ਆਲੀ ਜਾਂਦੀ ਟੁਰਦੇ ਫਿਰਦੇ ਦੀ ਕੰਮ ਕਰਨੀ ਸੀ ਤੇ ਇਹ ਪੋਤੇ ਕਹਿੰਦੇ ਮਮਾ ਬੈ ਜਾ ਸਾਨੂੰ ਲੋਕੀ ਗਵਰਾ ਮੈਂ ਕਿਹ ਵੇਖੋ ਖੇਤ ਸਹੀ ਹੈ ਆਵਰੇ ਹੱਥ ਨਾਲ ਖਾਂਦੀ ਸੀ ਆਵਰੇ ਹੱਥ ਨਾਲ ਸਬਜ਼ੀ ਕੱਟਣੀ ਸਬਜ਼ੀ ਬਣਾਣੀ ਸਾਨੂੰ ਆਵਦੇ ਹੱਥ ਨਾਲ ਦੇਣਾ ਵੀ ਸਾਡੇ ਇੰਨੇ ਰਿਸ਼ਤੇ ਦੂਰ ਚੱਲ ਕੇ ਆਏ ਹਾਂ ਬੜੇ ਖੋਸ਼ੀ ਸਾਡੇ ਨਾਲ ਬਈ ਹੁਣ ਇਸ ਗੱਲ ਦਾ ਹੈ ਤਾਂ ਵੀ ਇੱਕ ਤਾਂ ਦੁੱਖ ਰਹਿੰਦਾ ਹੀ ਹੈ ਵੀ ਮਾਂ ਤੇ ਜਾਵੇ ਤਾਂ ਮਾਂ ਪਿਓ ਘਰ ਦਾ ਤਾਲਾ ਹੁੰਦਾ ਹੈ ਬੈਠਾ ਹੋਵੇ ਤਾਂ ਬੱਚਾ ਕਿਤੇ ਮਰਜੀ ਜਾ ਸਕਦਾ ਹੈ ਕਿ ਕੋਈ ਇਸ ਤਰ੍ਹਾਂ ਨਾ ਸਾਰੇ ਬੈਠ ਜਾਂਦਾ ਵੀ ਵੱਡੇ ਬਜ਼ੁਰਗ ਬੈਠੇ ਆ ਹੁਣ ਛੋਟਿਆਂ ਦੀ ਜ਼ਿੰਮੇਵਾਰੀ ਛੱਟ ਗਈ ਉਹ ਆਪੀ ਜਿਨਵਾਣਗੇ ਜੀ ਧੰਨਵਾਦ